ਔਰ ਪ੍ਰਾਰਥਨਾ ਦੇ ਵਿੱਚ ਕਹੋ ਕਿ ਪ੍ਰਭੂ, ਉਹ ਕੰਮ ਜੋ ਮੈਨੂੰ ਕਰਨੇ ਚਾਹੀਦੇ ਆ, ਉਹ ਕੰਮ ਪ੍ਰਭੂ ਜੋ ਤੁਸੀਂ ਮੇਰੇ ਜੀਵਨ 'ਚ ਦੇਖਣਾ ਚਾਹੁੰਦੇ ਆ, ਮੇਰੇ ਕੋਲੋਂ ਕਰਵਾਓ। ਅਗਰ ਮੈਂ ਉਹ ਕੰਮ ਨਹੀਂ ਕਰ ਪਾ ਰਿਹਾ ਜਿਹੜੇ ਕੰਮਾਂ ਲਈ ਪ੍ਰਭੂ ਤੁਸੀਂ ਮੈਨੂੰ ਚੁਣਿਆ ਆ, ਜਿਹੜੇ ਕੰਮਾਂ ਲਈ ਤੁਸੀਂ ਮੈਨੂੰ ਦੁਨੀਆ ਤੋਂ ਵੱਖਰੇ ਕਰ ਲਿਆ ਆ, ਪਿਤਾ ਉਹ ਕੰਮ ਮੇਰੇ ਕੋਲੋਂ ਕਰਵਾਓ, ਮੇਰੇ ਉੱਤੇ ਕਿਰਪਾ ਕਰੋ। ਆਪਾਂ ਦੇਖਦੇ ਹਾਂ ਮਰਕੁਸ ਦੀ ਕਿਤਾਬ ਉਹਦਾ ਛੇ ਨੰਬਰ ਅਧਿਆਏ ਦੇ ਵਿੱਚ ਆ ਜਾਓ। ਬਹੁਤ ਵਾਰੀ ਆਪਾਂ ਇਹ ਸਟੋਰੀ ਸੁਣੀ ਆ, ਫਿਰ ਤੋਂ ਆਪਾਂ ਇਸ ਸਾਖੀ ਨੂੰ, ਇਸ ਸਟੋਰੀ ਨੂੰ ਆਪਾਂ ਦੇਖਾਂਗੇ ਪਵਿੱਤਰ ਵਚਨ ਦੇ ਵਿੱਚੋਂ। ਚੌਂਤੀ ਤੋਂ ਲੈ ਕੇ ਪੰਤਾਲੀ ਤੱਕ ਹੌਲੀ ਹੌਲੀ ਪੜਾਂਗੇ। ਇੱਥੇ ਲਿਖਿਆ, ਤਾਂ ਉਸਨੇ ਨਿਕਲ ਕੇ ਇੱਕ ਵੱਡੀ ਭੀੜ ਵੇਖੀ ਔਰ ਉਹਨਾਂ ਤੇ ਤਰਸ ਖਾਧਾ, ਇਸ ਲਈ ਜੋ ਉਹ ਉਹਨਾਂ ਭੇਡਾਂ ਵਾਂਗ ਸਨ ਜਿਨ੍ਹਾਂ ਦਾ ਅਯਾਲੀ ਨਾ ਹੋਵੇ। ਉਹ ਉਹਨਾਂ ਨੂੰ ਬਹੁਤ ਗੱਲਾਂ ਦਾ ਉਪਦੇਸ਼ ਦੇਣ ਲੱਗਾ। ਅਰ ਜਾਂ ਦਿਨ ਬਹੁਤ ਢਲ ਗਿਆ ਤਾਂ ਉਹਦੇ ਚੇਲਿਆਂ ਨੇ ਉਸ ਕੋਲ ਆਣ ਕੇ ਕਿਹਾ, ਇਹ ਥਾਂ ਉਜਾੜ ਹੈ ਤੇ ਦਿਨ ਹੁਣ ਬਹੁਤ ਢਲ ਗਿਆ ਆ। ਆਪਾਂ ਸ਼ੁਰੂ ਕਰਦੇ ਹਾਂ ਚੌਂਤੀ ਨੰਬਰ ਤੋਂ। ਇੱਥੇ ਲਿਖਿਆ ਕਿ ਉਹ ਨਿਕਲ ਨਿਕਲ ਕੇ ਉਹ ਜਦੋਂ ਆਏ ਤੇ ਉਹਨਾਂ ਨੇ ਬਹੁਤ ਵੱਡੀ ਭੀੜ ਵੇਖੀ ਤੇ ਉਹਨਾਂ ਤੇ ਤਰਸ ਖਾਧਾ ਉਸ ਭੀੜ ਦੇ ਉੱਤੇ, ਤੇ ਉਹਨਾਂ ਨੂੰ ਉਪਦੇਸ਼ ਜਿਹੜਾ ਆ ਉਹ ਦੇਣ ਲੱਗਾ। ਉਹ ਲੋਕ ਏਦਾਂ ਸੀ ਜਿੱਦਾਂ ਭੇਡਾਂ ਦਾ ਕੋਈ ਅਯਾਲੀ ਨਾ ਹੋਵੇ, ਉਹਨਾਂ ਨੂੰ ਸਾਂਭਣ ਵਾਲਾ ਨਾ ਹੋਵੇ, ਉਹਨਾਂ ਨੂੰ ਕੋਈ ਦਿਸ਼ਾ ਨਿਰਦੇਸ਼, ਕੋਈ ਡਾਇਰੈਕਸ਼ਨ ਦੇਣ ਵਾਲਾ ਨਾ ਹੋਵੇ। ਅੱਜ ਵੀ ਪਰਮੇਸ਼ਵਰ ਨੇ ਸਾਡੇ ਨਾਲ ਇਦਾਂ ਹੀ ਕੀਤਾ ਹੈ। ਅੱਜ ਵੀ ਪ੍ਰਭੂ ਸਾਡੇ ਲਈ ਮੌਜੂਦ ਹੈ ਔਰ ਵਚਨ ਦੇ ਰਾਹੀਂ ਪ੍ਰਭੂ ਸਾਨੂੰ ਉਪਦੇਸ਼ ਦੇ ਰਹੇ ਆ, ਸਾਨੂੰ ਇੱਕ ਦਿਸ਼ਾ ਜਿਹੜੀ ਆ ਉਹ ਦਿੱਤੀ ਜਾ ਰਹੀ ਆ। ਇਸ ਤਰੀਕੇ ਨਾਲ ਪ੍ਰਭੂ ਸਾਨੂੰ ਸਮਝਾ ਰਹੇ ਆ ਜਿੱਦਾਂ ਸਾਨੂੰ ਸਹੀ ਸਿੱਖਿਆ ਦੇਣ ਵਾਲਾ ਹੈ ਨਹੀਂ ਆ। ਅਰੇ ਸੱਚ ਆ ਕਿ ਸਹੀ ਸਿੱਖਿਆ ਪਰਮੇਸ਼ਵਰ ਦੇ ਬਿਨਾ ਹੋਰ ਕੋਈ ਸਾਨੂੰ ਦੇ ਨਹੀਂ ਸਕਦਾ, ਕਿਉਂਕਿ ਇਸ ਸੰਸਾਰ ਦੇ ਵਿੱਚ ਹਨੇਰੇ ਦਾ ਰਾਜ ਆ, ਅੰਧਕਾਰ ਦਾ ਰਾਜ ਆ। ਸੰਸਾਰ ਦੇ ਵਿੱਚ ਇਸ ਵੇਲੇ ਜਿਹੜੀ ਸਿੱਖਿਆ ਆ ਉਹ ਵਿਗੜ ਚੁੱਕੀ ਆ। ਕੋਈ ਵੀ ਮਨੁੱਖ ਕਿਸੇ ਦੂਜੇ ਮਨੁੱਖ ਨੂੰ ਚੰਗੀ ਗੱਲ ਦੱਸ ਕੇ ਰਾਜੀ ਨਹੀਂ ਆ। ਤੁਸੀਂ ਉਹਨੂੰ ਕੁਛ ਪੁੱਛਦੇ ਹੋ, ਤੁਹਾਨੂੰ ਜਵਾਬ ਕੋਈ ਹੋਰ ਦਿੰਦਾ ਆ। ਤੁਸੀਂ ਰਾਹ ਚੜ੍ਹਦੇ ਦਾ ਪੁੱਛਦੇ ਹੋ, ਤੁਹਾਨੂੰ ਲਹਿੰਦੇ ਵਾਲੇ ਪਾਸੇ ਪਾ ਦਿੰਦਾ ਆ। ਪਰ ਪਰਮੇਸ਼ਵਰ ਆ ਜਿਹੜਾ ਅੱਜ ਵੀ ਸਾਨੂੰ ਆਪਣੇ ਵਚਨ ਦੇ ਰਾਹੀਂ ਦਿਸ਼ਾ ਨਿਰਦੇਸ਼ ਦੇ ਰਹੇ ਆ ਕਿ ਤੁਹਾਨੂੰ ਕੀ ਕਰਨਾ ਚਾਹੀਦਾ, ਕੀ ਤੁਹਾਨੂੰ ਛੱਡ ਦੇਣਾ ਚਾਹੀਦਾ ਆ, ਕਿੱਧਰ ਨੂੰ ਤੁਹਾਨੂੰ ਲੱਗਣਾ ਚਾਹੀਦਾ ਆ।
ਔਰ ਵਚਨ ਦੇ ਵਿੱਚ ਲਿਖਿਆ ਆ, ਜਿੱਦਾਂ ਕੋਈ ਸਿੱਖਿਆ ਦੇਣ ਵਾਲਾ ਨਾ ਹੋਵੇ, ਜਿੱਦਾਂ ਭੇਡਾਂ ਦਾ ਅਯਾਲੀ ਨਾ ਹੋਵੇ, ਉਹਨੇ ਤਰਸ ਖਾਧਾ ਆ। ਜਦੋਂ ਆਪਾਂ ਸੰਸਾਰ ਵਿੱਚ ਹੀ ਸੀਗੇ, ਹੈ ਆਪਾਂ ਹੁਣ ਵੀ ਸੰਸਾਰ ਦੇ ਵਿੱਚ ਹੀ ਆ, ਪਰ ਹੁਣ ਆਪਾਂ ਇਦਾਂ ਆ ਜਿੱਦਾਂ ਪਹਿਲਾਂ ਇਦਾਂ ਸੀ, ਜਿੱਦਾਂ ਇੱਕ ਕਿਸ਼ਤੀ ਆ, ਪਰ ਉਸ ਕਿਸ਼ਤੀ ਦੇ ਵਿੱਚ ਪਾਣੀ ਆ ਤੇ ਉਹ ਕਿਸ਼ਤੀ ਪਾਣੀ ਦੇ ਵਿੱਚ ਆ। ਮਤਲਬ ਕਿਸ਼ਤੀ ਪਾਣੀ ਦੇ ਵਿੱਚ ਆ, ਪਰ ਕਿਸ਼ਤੀ ਦੇ ਵਿੱਚ ਵੀ ਪਾਣੀ ਆ ਤੇ ਉਹ ਕਿਸ਼ਤੀ ਡੁੱਬ ਰਹੀ ਆ। ਪਰ ਹੁਣ ਅਸੀਂ ਕਿੱਦਾਂ ਆ? ਅਸੀਂ ਕਿਸ਼ਤੀ ਦੇ ਵਿੱਚ ਆ, ਪਰ ਕਿਸ਼ਤੀ ਪਾਣੀ ਦੇ ਉੱਤੇ ਆ, ਕਿਸ਼ਤੀ ਦੇ ਵਿੱਚ ਪਾਣੀ ਨਹੀਂ ਆ। ਪਾਣੀ ਜਿਹੜਾ ਆ ਉਹ ਸੰਸਾਰ ਨੂੰ ਦਰਸਾਉਂਦਾ ਆ। ਪਹਿਲਾਂ ਵੀ ਆਪਾਂ ਸੰਸਾਰ ਦੇ ਵਿੱਚ ਹੀ ਸੀ, ਪਰ ਸੰਸਾਰਕ ਰੀਤੀਆਂ ਸਾਡੇ ਅੰਦਰ ਸੀ, ਸੰਸਾਰਕ ਕੰਮ ਸਾਡੇ ਅੰਦਰ ਸੀ, ਸਾਡੀਆਂ ਸੋਚਾਂ ਸੰਸਾਰਕ ਸੀ, ਸਾਡੀਆਂ ਇੱਛਾਵਾਂ ਸੰਸਾਰਕ ਸੀ, ਸਾਡੇ ਕੰਮ ਸੰਸਾਰਕ ਸੀਗੇ। ਪਰ ਹੁਣ ਸਾਨੂੰ ਪਰਮੇਸ਼ਵਰ ਨੇ ਸੰਸਾਰ ਵਿੱਚ ਰੱਖ ਕੇ ਹੀ ਸੰਸਾਰ ਨਾਲੋਂ ਵੱਖਰੇ ਕਰ ਲਿਆ। ਸਾਡੀਆਂ ਸੋਚਾਂ ਬਦਲ ਦਿੱਤੀਆਂ, ਸਾਡੇ ਖਿਆਲ ਬਦਲ ਦਿੱਤੇ, ਸਾਡੀ ਇੱਛਾ ਬਦਲ ਦਿੱਤੀ, ਸਾਡੇ ਕੰਮ ਬਦਲ ਗਏ। ਪਹਿਲਾਂ ਸਾਡਾ ਕੰਮ ਕੀ ਸੀਗਾ? ਘਸੁੰਨ ਵੱਟੇ ਘਸੁੰਨ, ਬੁਰਾਈ ਵੱਟੇ ਬੁਰਾਈ। ਜਿਹੜਾ ਸਾਡੇ ਨਾਲ ਹੱਸਦਾ ਉਹਦੇ ਨਾਲ ਹੱਸਣਾ, ਜਿਹੜਾ ਸਾਨੂੰ ਬੁਰਾ ਕਹਿੰਦਾ ਉਹਦੇ ਨਾਲ ਬੁਰਾ ਬੋਲਣਾ। ਸੰਸਾਰ 'ਚ ਇਹੀ ਹਿਸਾਬ ਕਿਤਾਬ ਚੱਲਦਾ ਆ। ਪਰ ਹੁਣ ਸਾਨੂੰ ਕਿੱਦਾਂ ਦੇ ਕਰ ਦਿੱਤਾ ਹੈਗੇ, ਅਸੀਂ ਅੱਜ ਵੀ ਉਹਨਾਂ ਲੋਕਾਂ ਦੇ ਵਿੱਚ ਹੀ ਆ। ਏਦਾਂ ਨਹੀਂ ਆ ਕਿ ਅਸੀਂ ਧਰਤੀ ਦਾ ਗ੍ਰਹਿ ਛੱਡ ਕੇ ਤੇ ਮੰਗਲ ਗ੍ਰਹਿ ਦੇ ਉੱਤੇ ਵਸਣ ਲੱਗ ਗਏ, ਨਹੀਂ, ਅਜੇ ਵੀ ਧਰਤੀ ਤੇ ਹੀ ਆ। ਪਰ ਹੁਣ ਸੋਚਾਂ ਕਿੱਦਾਂ ਦੀਆਂ ਕਰ ਦਿੱਤੀਆਂ ਪਰਮੇਸ਼ਵਰ ਨੇ। ਜੇ ਕੋਈ ਗਾਲ ਕੱਢਦਾ ਆ ਤੇ ਉਹਦੇ ਲਈ ਸਾਡੇ ਮਨ ਦੇ ਵਿੱਚੋਂ ਦੁਆ ਨਿਕਲਦੀ ਆ ਕਿ ਪ੍ਰਭੂ ਇਹਨਾਂ ਦਾ ਭਲਾ ਕਰ, ਕਰਕੇ ਇਹ ਨਹੀਂ ਜਾਣਦੇ ਕੀ ਕਰਦੇ ਆ, ਇਹਨਾਂ ਨੂੰ ਉਸ ਲੈਵਲ ਦੀ ਸਿੱਖਿਆ ਹੀ ਨਹੀਂ ਹੈਗੀ। ਜੇ ਕੋਈ ਸਾਡੇ ਨਾਲ ਬੁਰਾ ਕਰਦਾ ਆ, ਅਸੀਂ ਗੋਡੇ ਟੇਕ ਲੈਨੇ ਪਰਮੇਸ਼ਵਰ ਦੇ ਅੱਗੇ ਕਿ ਪ੍ਰਭੂ ਇਹਨਾਂ ਨੂੰ ਅਕਲ ਬੁੱਧ ਦਿਓ, ਇਹ ਵੀ ਉਸ ਚੀਜ਼ ਨੂੰ ਸਿੱਖ ਲੈਣ ਜਿਹੜੀ ਤੁਸੀਂ ਸਾਡੇ ਉੱਤੇ ਪ੍ਰਗਟ ਕੀਤੀ ਆ, ਇਹ ਵੀ ਪਿਆਰ ਕਰਨ ਵਾਲੇ ਹੋ ਜਾਣ। ਪਰ ਜੇ ਕਿਤੇ ਪਹਿਲਾਂ ਇਦਾਂ ਹੁੰਦਾ ਫੇਰ ਕੀ ਹੋਣਾ ਸੀ? ਬਾਹਾਂ ਮੋਢਿਆਂ ਤੱਕ ਟੰਗ ਲੈਣੀਆਂ ਸੀ ਤੇ ਫੇਰ ਕੀ ਹੋਣਾ ਸੀ? ਕਹਿਣਾ ਅਸੀਂ ਚੂੜੀਆਂ ਪਾ ਕੇ ਬੈਠੇ ਹਾਂ। ਪਰ ਹੁਣ ਹੁਣ ਅਸੀਂ ਗੋਡੇ ਟੇਕਦੇ ਹਾਂ ਪਰਮੇਸ਼ਵਰ ਦੇ ਅੱਗੇ, ਕਿਉਂਕਿ ਪਰਮੇਸ਼ਵਰ ਨੇ ਸਾਨੂੰ ਬਦਲ ਦਿੱਤਾ। ਹੁਣ ਸਾਡੀਆਂ ਸੋਚਾਂ ਬਦਲ ਗਈਆਂ। ਅੱਗੇ ਅਸੀਂ ਕੀ ਸੋਚਦੇ ਸੀ? ਜਦੋਂ ਕੋਈ ਸਾਡੇ ਨਾਲ ਬੁਰਾ ਕਰਦਾ ਸੀ, ਅਸੀਂ ਸੋਚਦੇ ਸੀ ਇਹ ਇਹਨੂੰ ਇਹਨੂੰ ਸਭ ਕੁਝ ਪਤਾ ਆ। ਅਗਰ ਕੋਈ ਸਾਨੂੰ ਇਹ ਕਹਿੰਦਾ ਸੀ ਇਹਨੂੰ ਪਤਾ ਨਹੀਂ ਆ, ਇਹਨੇ ਅਣਜਾਣਪੁਣੇ ਚ ਕੀਤਾ, ਆਪਾਂ ਕੀ ਕਹਿੰਦੇ ਸੀ? ਇਹਨੂੰ ਸਭ ਕੁਝ ਪਤਾ ਆ, ਕਿੱਦਾਂ ਨਹੀਂ ਪਤਾ, ਇਹਨੇ ਫਲਾਣੇ ਨਾਲ ਕਿਉਂ ਨਹੀਂ ਕੀਤਾ, ਮੇਰੇ ਨਾਲ ਕਿਉਂ ਕੀਤਾ? ਪਰ ਜਦੋਂ ਹੁਣ ਕੋਈ ਸਾਡੇ ਨਾਲ ਬੁਰਾ ਕਰਦਾ, ਅਸੀਂ ਕੀ ਕਹਿੰਦੇ ਆ? ਇਹਨੂੰ ਨਹੀਂ ਪਤਾ ਇਹ ਕੀ ਕਰਦਾ ਆ। ਤੇ ਪਹਿਲਾਂ ਅਸੀਂ ਕੀ ਕਹਿੰਦੇ ਸੀ? ਇਹਨੂੰ ਸਾਰਾ ਹੀ ਪਤਾ ਆ। ਤੇ ਹੁਣ ਅਸੀਂ ਕੀ ਕਹਿੰਦੇ? ਇਹਨੂੰ ਨਹੀਂ ਪਤਾ, ਇਹਨੂੰ ਸਮਝ ਹੀ ਨਹੀਂ ਹੈਗੀ, ਇਹਦੇ ਖਜ਼ਾਨੇ 'ਚ ਇੰਨਾ ਹੀ ਗਿਆਨ ਆ ਜਿੰਨਾ ਇਹ ਵਰਤੀ ਜਾਂਦਾ ਆ।
ਇਹਦੇ ਇਹ ਇਹਦੇ ਕੋਲੇ ਇੰਨੀ ਹੀ ਅਕਲ ਆ। ਇਸ ਲਈ ਪਰਮੇਸ਼ਵਰ ਨੇ ਸਾਨੂੰ ਬੇਸ਼ੱਕ ਇਸੇ ਹੀ ਧਰਤੀ ਦੇ ਉੱਤੇ ਰੱਖਿਆ, ਪਰ ਸਾਨੂੰ ਧਰਤੀ ਨਾਲੋਂ ਵੱਖਰੇ ਕੀਤਾ ਆ। ਇਸ ਧਰਤੀ ਦੇ ਗਿਆਨ ਨਾਲੋਂ, ਇਸ ਸੰਸਾਰ ਦੇ ਗਿਆਨ ਨਾਲੋਂ ਪ੍ਰਭੂ ਨੇ ਸਾਨੂੰ ਵੱਖਰੇ ਕਰ ਲਿਆ, ਕਿਉਂਕਿ ਉਹਨੂੰ ਸਾਡੇ ਉੱਤੇ ਤਰਸ ਆ ਗਿਆ ਆ। ਉਹਨੇ ਸਾਡੇ ਉੱਤੇ ਰਹਿਮ ਕਰ ਦਿੱਤਾ। ਜਦੋਂ ਆਪਾਂ ਦੁਨੀਆ ਦੀ ਭੀੜ ਦੇ ਵਿੱਚ ਗੁਆਚੇ ਹੋਏ ਸੀਗੇ, ਪਰਮੇਸ਼ਵਰ ਦੀ ਨਜ਼ਰ ਸਾਡੇ ਉੱਤੇ ਤਰਸ ਵਾਲੀ ਹੋਈ। ਪਰਮੇਸ਼ਵਰ ਨੇ ਸਾਨੂੰ ਉਸ ਭੀੜ ਭੜੱਕੇ ਦੇ ਵਿੱਚੋਂ ਵੱਖ ਕੀਤਾ ਔਰ ਸਾਡੀ ਸਿੱਖਿਆ ਬਦਲ ਦਿੱਤੀ, ਸਾਡੇ ਖਿਆਲ ਬਦਲ ਦਿੱਤੇ, ਸਾਨੂੰ ਚੁਣ ਲਿਆ ਕਿ ਹੁਣ ਤੁਸੀਂ ਸਧਾਰਨ ਲੋਕਾਂ ਵਾਂਗ ਨਾ ਸੋਚੋ। ਅੱਜ ਸਧਾਰਨ ਮਨੁੱਖ ਕੀ ਸੋਚਦੇ ਆ? ਉਹਨਾਂ ਨੂੰ ਲੱਗਦਾ ਉਹਨਾਂ ਦੀ ਧਾਰਮਿਕਤਾ ਕੋਈ ਚੋਰੀ ਕਰਕੇ ਲਈ ਜਾਂਦਾ ਹੈ। ਸਾਡੀ ਧਾਰਮਿਕਤਾ ਚੋਰੀ ਨਹੀਂ ਹੁੰਦੀ ਕਿਸੇ ਦੀ, ਭਾਵੇਂ ਹੋ ਜਵੇ। ਸਾਡੀ ਸੋਚ ਬਦਲ ਗਈ। ਇੱਕ ਸਧਾਰਨ ਮਨੁੱਖ ਨੂੰ ਕੀ ਲੱਗਦਾ ਆ? ਉਹਦੇ ਰੱਬ ਨੂੰ ਕੋਈ ਚੋਰੀ ਕਰਕੇ ਲੈ ਚੱਲਿਆ ਆ। ਜੇ ਰੱਬ ਹੀ ਚੋਰੀ ਹੋ ਗਿਆ ਤੇ ਭਲਿਓ ਮਾਨਸੋ ਤੁਹਾਡੀ ਰਾਖੀ ਕੌਣ ਕਰੂਗਾ? ਕਦੀ ਬੰਦਾ ਵੀ ਰੱਬ ਦੀ ਰਾਖੀ ਕਰਦਾ ਆ? ਅੱਜ ਲੋਕਾਂ ਨੂੰ ਕੀ ਫਿਕਰ ਪਿਆ ਆ? ਉਹ ਕਹਿੰਦੇ ਸਾਡਾ ਰੱਬ ਚੋਰੀ ਹੋ ਰਿਹਾ ਆ। ਸੋਚਣ ਦੀ ਗੱਲ ਆ, ਵਿਚਾਰਨ ਦੀ ਗੱਲ ਆ। ਜੇ ਰੱਬ ਹੀ ਚੋਰਾਂ ਦੇ ਨਾਲ ਰਲ ਗਿਆ ਤੇ ਫਿਰ ਉਹ ਤੁਹਾਡਾ ਕਿੱਥੋਂ ਹੋਇਆ? ਉਹ ਤੇ ਸੀਗਾ ਹੀ ਚੋਰਾਂ ਦਾ ਜਿਨ੍ਹਾਂ ਦੇ ਨਾਲ ਰਲ ਕੇ ਨਿਕਲ ਗਿਆ। ਰੱਬ ਚੋਰੀ ਕੀਤੇ ਜਾਣ ਵਾਲੀ ਚੀਜ਼ ਨਹੀਂ ਆ, ਰੱਬ ਰਾਖੀ ਕਰਨ ਵਾਲੀ ਚੀਜ਼ ਆ। ਉਹ ਚੋਰਾਂ ਦੇ ਨਾਲ ਨਿਕਲਦਾ ਨਹੀਂ ਆ। ਵਚਨ ਦੇ ਵਿੱਚ ਲਿਖਿਆ, ਚੋਰ ਆਉਂਦਾ ਚੋਰੀ ਕਰਨ ਦੇ ਲਈ, ਨਾਸ਼ ਕਰਨ ਦੇ ਲਈ, ਘਾਤ ਕਰਨ ਦੇ ਲਈ, ਪਰ ਪ੍ਰਭੂ ਯੀਸੂ ਮਸੀਹ ਜੀ ਨੇ ਆਇਆ ਕਿਹਾ ਮੈਂ ਆਇਆ ਆ ਜੀਵਨ ਦੇਣ ਦੇ ਲਈ, ਚੋਖਾ ਜੀਵਨ ਦੇਣ ਦੇ ਲਈ। ਹਾਲੇਲੂਇਆ। ਜਿਹਨੂੰ ਚੋਰ ਚੋਰੀ ਕਰਕੇ ਲੈ ਜਾਵੇ, ਜਿਹੜਾ ਕੋਈ ਕਿਸੇ ਕੋਲੋਂ ਖੋਇਆ ਜਾ ਸਕੇ, ਉਹ ਰੱਬ ਨਹੀਂ ਹੋ ਸਕਦਾ। ਇਸ ਗੱਲ ਨੂੰ ਆਪਣੇ ਪੱਲੇ ਨਾਲ ਗੰਢ ਦੇ ਲਿਓ। ਰੱਬ ਨਾ ਬਦਲਣ ਵਾਲੀ ਚੀਜ਼ ਆ, ਨਾ ਚੋਰੀ ਹੋਣ ਵਾਲੀ ਚੀਜ਼ ਆ, ਨਾ ਖੋਈ ਜਾਣ ਵਾਲੀ ਚੀਜ਼ ਆ। ਰੱਬ ਹੀ ਤੇ ਰੱਬ ਆ, ਬਾਕੀ ਤੇ ਸਾਰਾ ਜੱਬ ਆ। ਅਰੇ ਧੰਨਵਾਦ ਪਰਮੇਸ਼ਵਰ ਦਾ, ਧੰਨਵਾਦ ਉਸ ਮਾਲਕ ਦਾ, ਉਸ ਸਿਰਜਣਹਾਰੇ ਦਾ, ਉਸ ਰੱਬ ਦਾ, ਜਿਨੇ ਇਹ ਗੱਲਾਂ ਸਾਡੇ ਅੰਦਰ ਪਾ ਲੀਆਂ। ਸਾਨੂੰ ਡਰ ਨਹੀਂ ਲੱਗਦਾ ਕਿ ਕੋਈ ਸਾਡਾ ਰੱਬ ਚੋਰੀ ਕਰਕੇ ਲੈ ਜਾਊਗਾ। ਉਹਨੇ ਸੋਚ ਬਦਲ ਦਿੱਤੀ।
ਹੈਗੇ ਉਸੇ ਹੀ ਧਰਤੀ ਤੇ ਆ, ਸੋਚ ਬਦਲ ਦਿੱਤੀ, ਖਿਆਲ ਬਦਲ ਦਿੱਤੇ। ਤੇ ਅਸੀਂ ਦੇਖਣਾ ਆ ਕਿ ਜਿਸ ਕੰਮ ਲਈ ਪਰਮੇਸ਼ਵਰ ਨੇ ਸਾਨੂੰ ਚੁਣਿਆ, ਕੀ ਅਸੀਂ ਉਹ ਕੰਮ ਕਰ ਰਹੇ ਆ? ਸਾਨੂੰ ਪਰਮੇਸ਼ਵਰ ਨੇ ਵੱਖਰੇ ਕਿਉਂ ਕੀਤਾ? ਸਾਡੀਆਂ ਸੋਚਾਂ ਵੱਖਰੀਆਂ ਹੋਣ, ਸਾਡੇ ਖਿਆਲ ਵੱਖਰੇ ਹੋਣ, ਅਸੀਂ ਲੜਾਈ ਝਗੜੇ ਦੇ ਵਿੱਚ ਨਹੀਂ ਪੈਣਾ। ਸਾਨੂੰ ਪਰਮੇਸ਼ਵਰ ਨੇ ਪ੍ਰੇਮ ਕਰਨ ਵਾਲਾ ਆਤਮਾ ਦਿੱਤਾ, ਕਿਉਂਕਿ ਉਸ ਪਰਮੇਸ਼ਵਰ ਨੇ ਇੰਨਾ ਪ੍ਰੇਮ ਕੀਤਾ ਜਗਤ ਨਾਲ, ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ। ਤੇ ਉਹਨੇ ਸਾਨੂੰ ਆਪਣੇ ਸੁਭਾਅ ਤੇ ਬਣਾਇਆ, ਆਪਣੇ ਸਰੂਪ ਤੇ ਬਣਾਇਆ। ਹੁਣ ਦੁਨੀਆ ਦੇ ਵਿੱਚ ਰਹਿ ਕੇ ਲੜਾਈਆਂ ਕਰਨਾ ਸਾਡਾ ਕੰਮ ਨਹੀਂ ਆ। ਦੁਨੀਆ ਵਿੱਚ ਰਹਿ ਕੇ ਸਾਡੇ ਪਰਮੇਸ਼ਵਰ ਦੇ ਸੁਭਾਅ ਨੂੰ ਪ੍ਰਗਟ ਕਰਨਾ ਸਾਡਾ ਕੰਮ ਆ। ਤੇ ਸਾਨੂੰ ਅੱਜ ਆਪਣਾ ਆਪ ਸਕੈਨ ਕਰਨ ਦੀ ਜ਼ਰੂਰਤ ਆ, ਆਪਣਾ ਆਪ ਚੈੱਕ ਕਰਨ ਦੀ ਜ਼ਰੂਰਤ ਆ ਕਿ ਅਸੀਂ ਉਸ ਤਰੀਕੇ ਨਾਲ ਚੱਲ ਰਹੇ ਆ ਜਿਸ ਤਰੀਕੇ ਦੇ ਨਾਲ ਚਲਾਉਣ ਦੇ ਲਈ ਪਰਮੇਸ਼ਵਰ ਨੇ ਸਾਨੂੰ ਵੱਖ ਕਰ ਲਿਆ ਆ, ਕਿ ਅੱਜ ਵੀ ਅਸੀਂ ਉਹੀ ਕੰਮ ਕਰ ਰਹੇ ਆ ਜੋ ਸੰਸਾਰ ਕਰ ਰਿਹਾ ਆ। ਅਸੀਂ ਵੱਖ ਕੀਤੇ ਗਏ, ਅਸੀਂ ਵੱਖ ਨਜ਼ਰ ਆਉਣੇ ਚਾਹੀਦੇ ਹਾਂ। ਹਾਲੇਲੂਇਆ।